ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭਾਮ ਵਿਖੇ ਕਿਸਾਨਾਂ ਤੇ ਨਹਿਰ ਵਿਭਾਗ ਦੇ ਠੇਕੇਦਾਰਾਂ ਦੇ ਵਿਚਾਲੇ ਵੱਡਾ ਵਿਵਾਦ ਹੋ ਗਿਆ, ਜਦੋਂ ਰਿਆੜਕੀ ਨਹਿਰ ਨੂੰ ਚੌੜਾ ਕਰਨ ਦੇ ਕੰਮ ਦੇ ਚੱਲਦਿਆਂ ਰਸਤੇ ਤੇ ਸੜਕ ਨੂੰ ਵੀ ਬੁਰੇ ਤਰੀਕੇ ਦੇ ਨਾਲ ਪੁੱਟਿਆ ਗਿਆ। ਮਹਿਕਮੇ ਦੀ ਇਸ ਧੱਕੇਸ਼ਾਹੀ ਦੇ ਖਿਲਾਫ ਪਿੰਡ ਭਾਮ ਮੋੜ ਤੇ ਹੋਰ ਪਿੰਡਾਂ ਦੇ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਕਾਰਨ ਠੇਕੇਦਾਰਾਂ ਨੂੰ ਕੰਮ ਵਿੱਚੇ ਹੀ ਰੋਕਣਾ ਪਿਆ। ਇਸ ਮੌਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਇਸ ਮੌਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਜਿਨ੍ਹਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਪਿਛਲੇ ਪੰਜਾਹ ਸਾਲਾਂ ਤੋਂ ਇਹਨਾਂ ਰਸਤਿਆਂ ਤੋਂ ਹੀ ਲੋਕ ਲੰਘ ਰਹੇ ਨੇ। ਪੰਚਾਇਤ ਦੇ ਵੱਲੋਂ, ਪੀਡਬਲਯੂਡੀ ਵਿਭਾਗ ਦੇ ਵੱਲੋਂ ਇਹਨਾਂ ਰਸਤਿਆਂ ਨੂੰ ਪੱਕਾ ਕੀਤਾ ਹੋਇਆ, ਪਰ ਇਸ ਦੇ ਬਾਵਜੂਦ ਇਹਨਾਂ ਪੱਕੀਆਂ ਸੜਕਾਂ ਤੇ ਰਸਤਿਆਂ ਨੂੰ ਪੁੱਟਿਆ ਗਿਆ, ਜਿਸ ਦੇ ਚਲਦਿਆਂ ਅੱਧਾ ਦਰਜਨ ਤੋਂ ਵੱਧ ਪਿੰਡਾਂ ਦੇ ਲੋਕਾਂ ਦਾ ਲਾਂਘਾ ਪ੍ਰਭਾਵਿਤ ਹੋਇਆ ਤੇ ਇਹਨਾਂ ਸੜਕਾਂ ਉੱਤੋਂ ਸਕੂਲ ਦੀਆਂ ਬੱਸਾਂ ਵੀ ਲੰਘਦੀਆਂ ਨੇ ਤੇ ਇਹਨਾਂ ਪਰਿਵਾਰਾਂ ਨੂੰ ਆਪਣੇ ਬੱਚਿਆਂ ਨੂੰ ਸਕੂਲ ਬੱਸਾਂ ਤੱਕ ਛੱਡਣ ਦੇ ਲਈ ਹੁਣ ਕਈ ਕਿਲੋਮੀਟਰ ਤੱਕ ਦਾ ਪੈਂਡਾ ਤੈਅ ਕਰਨਾ ਪੈ ਰਿਹਾ। ਧਰਨਾਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਮਸਲਾ ਹੱਲ ਨਾ ਹੋਇਆ ਤਾਂ ਵਿਭਾਗ ਨੇ ਦੁਬਾਰਾ ਰਸਤਾ ਪੁੱਟਣ ਦਾ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸ਼੍ਰੀ ਹਰਗੋਬਿੰਦਪੁਰ ਤੇ ਗੁਰਦਾਸਪੁਰ ਰੋਡ ਨੂੰ ਠੱਪ ਕਰਨ ਤੋਂ ਵੀ ਗੁਰੇਜ਼ ਨਹੀਂ ਕੀਤਾ ਜਾਵੇਗਾ। ਇਸ ਮੌਕੇ ਪਹੁੰਚੇ ਠੇਕੇਦਾਰ ਨੇ ਵੀ ਕੋਈ ਸਹੀ ਜਵਾਬ ਨਹੀਂ ਦਿੱਤਾ, ਉਸਨੇ ਸਾਰੀ ਗੱਲ ਵਿਭਾਗ ਦੇ ਉੱਤੇ ਸੁੱਟ ਦਿੱਤੀ।
ਉਹਨਾਂ ਤੱਕ ਵੀ ਮੈਨੂੰ ਲੱਗਦਾ ਠੇਕੇਦਾਰ ਨਾਲ ਕੋਈ ਗੱਲਬਾਤ ਸੀ ਨਹਿਰ ਬਾਬਤ ਨਹੀਂ ਹੋਈ ਹੋਣੀ ਵੀ ਤੁਹਾਡੇ ਪਿੰਡ ਚੋਂ ਨਹਿਰ ਕੱਢਣੀ, ਆਪਾਂ ਆਓ ਜੀ ਇੱਕ ਮੀਟਿੰਗ ਕਰੀਏ, ਪਿੰਡ ਨੂੰ ਸੂਚਿਤ ਕਰੀਏ ਵੀ ਆਪਾਂ ਕਰਨਾ ਕੀ ਚਾਹੁੰਦੇ ਆ। ਹੋਣਾ ਵੈਸੇ ਇਦਾਂ ਹੁੰਦਾ ਤਾਂ ਫੇਰ ਗੱਲ ਬਣਦੀ ਹੈ ਜਾ ਕੇ। ਹਰ ਪਿੰਡ ਚੋਂ ਜਦੋਂ ਆਉਣਗੇ, ਪਿੰਡ ਦਾ ਇਕੱਠ ਕੀਤਾ ਜਾਂਦਾ, ਪੰਚਾਇਤ ਨੂੰ ਭਰੋਸੇ 'ਚ ਲਿਆ ਜਾਂਦਾ, ਤਾਂ ਫੇਰ ਉਹ ਇੱਟ ਨੂੰ ਹੱਥ ਲਾਉਂਦੇ ਆ। ਹੁਣ ਅਗਲਿਆਂ ਨੇ ਉਹ ਇੱਟ ਨੂੰ ਮਾੜਾ ਜਿਹਾ ਹੱਥ ਲਾਇਆ, ਲੋਕੀ ਲੈ ਗਏ ਨੇ। ਬੜੀ ਸਸਤੀ, ਸਸਤੀ ਨਹੀਂ ਗੀ ਇੱਟ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮਸਲਾ ਜੋ ਰਿਆੜਕੀ ਰਜਬਾਹਾ ਤਿਆਰ ਹੋ ਰਿਹਾ, ਇਹਦੇ ਪੱਕਾ ਕੀਤਾ ਜਾ ਰਿਹਾ। ਉਹ ਪੱਕਾ ਇਹਦੇ ਵਿੱਚ ਦੇ ਜਿਹੜੇ ਜਿਹੜੇ ਰਸਤੇ ਆਉਂਦੇ, ਇਹਨਾਂ ਦੇ ਪ੍ਰਪੋਜ਼ਲ ਦੇ ਵਿੱਚ ਲਿਖਿਆ ਹੋਇਆ ਵੀ ਰਸਤਾ ਇੱਕ ਨਾਲ ਨਾਲ ਗਿਆਰਾਂ ਫੁੱਟ ਦਾ ਤਿਆਰ ਕਰਨਾ, ਜਿਹੜਾ ਤਿਆਰ ਨਹੀਂ ਕਰ ਰਹੇ। ਭਾਮ ਪਿੰਡ ਦੇ ਵਿੱਚ ਆ ਕਰਕੇ ਇੱਕ ਰਸਤੇ ਦੇ ਉੱਤੇ ਇੱਟ ਲੱਗੀ ਹੈ, ਉਹ ਇੱਟ ਪੁੱਟ ਕੇ ਵੀ ਇਹਨੂੰ ਨਾਸਤੋ ਨਬੂਦ ਕਰ ਰਹੇ। ਉਹਦੇ ਵਾਸਤੇ ਇਕੱਠੇ ਹੋ ਕੇ ਠੇਕੇਦਾਰ ਨਾਲ ਠੇਕੇਦਾਰ ਦੇ ਨਾਲ ਗੱਲਬਾਤ ਹੋਈ ਭਾਈ ਕਿ ਜੇ ਇਹਨੂੰ ਪੁੱਟਣਾ ਤਾਂ ਇਹਨੂੰ ਦੁਬਾਰਾ ਬਣਾ ਕੇ ਦਿੱਤਾ ਜਾਵੇ। ਅੱਜ ਯੂਨੀਅਨਾਂ ਇਕੱਠੀਆਂ ਹੋਈਆਂ ਨੇ ਸਾਰੀਆਂ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਨੇ ਨਾ ਇਹ ਕਾਰਜ ਕੀਤਾ ਤੇ ਫਿਰ ਵੱਡੇ ਲੈਵਲ ਤੇ ਆਪਾਂ ਧਰਨਾ ਦੇ ਕਰਕੇ ਕਰਵਾਵਾਂਗੇ, ਕਰਾਉਣਾ ਤਾਂ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੂ ਔਲਖ, ਪ੍ਰਧਾਨ ਆ ਲੋਕ ਇਨਸਾਫ ਮੋਰਚਾ ਕਿਸਾਨ ਯੂਨੀਅਨ ਦਾ। ਕੱਲ ਇੱਥੋਂ ਦੇ ਸਾਡੇ ਜਿਹੜੇ ਭਾਮ ਦੇ ਸਾਡੇ ਕਿਸਾਨ ਵੀਰ ਆ, ਉਹਨਾਂ ਦਾ ਮੈਨੂੰ ਟੈਲੀਫੋਨ ਆਇਆ ਸੀਗਾ ਤੇ ਅੱਜ ਉਹਨਾਂ ਨੇ ਪਹੁੰਚਣ ਵੱਲੋਂ ਕਿਹਾ ਸੀ ਕਿ ਤੁਸੀਂ ਇੱਥੇ ਪਹੁੰਚੇ ਹੋ, ਇੱਥੇ ਬੜਾ ਨ- ਨੁਕਸਾਨ ਹੋ ਰਿਹਾ। ਇੱਥੇ ਆ ਕੇ ਅਸੀਂ ਦੇਖਿਆ ਆ, ਜਿਵੇਂ ਕਿ ਤੁਸੀਂ ਪਿੱਛੇ ਵੀ ਵੇਖ ਕੇ ਆਏ ਹੋ, ਬਾਕੀ ਸਾਰੇ ਜਿਹੜੇ ਵੀਰ ਆਏ ਨੇ ਉਹਨਾਂ ਦੇ ਨਾਲ ਵੀ ਤੁਸੀਂ ਗੱਲ ਕੀਤੀ ਹੈ।
ਮੈਂ ਸਮਝਦਾ ਹਾਂ ਕਿ ਇਹ ਬਹੁਤ ਵੱਡਾ ਇੱਕ ਪਿੰਡਾਂ ਦਾ ਉਜਾੜਾ ਕੀਤਾ ਜਾ ਰਿਹਾ ਹੈ। ਇੱਕ ਤੇ ਇਹਦੇ ਵਿੱਚੋਂ ਮਿੱਟੀ ਕੱਢ ਕੇ ਨਹਿਰ ਦੇ ਵਿੱਚੋਂ ਇਹ ਹਾਈਵੇ ਦੇ ਵਿੱਚ ਹੀ ਜਾ ਰਹੀ ਹੈ, ਤੇ ਜਿਹੜੀਆਂ ਇੱਟਾਂ ਆ ਇਹ ਵੀ ਜਿਹੜੇ ਇਹ ਜਿਨ੍ਹਾਂ ਨੇ ਠੇਕਾ ਲਿਆ ਆ ਜਾਂ ਮਹਿਕਮੇ ਵਾਲੇ ਆ, ਇਹ ਵੀ ਵੇਚੀ ਜਾ ਰਹੇ ਆ।
ਰਣਜੋਤ,
ਹੁਣ ਤੁਸੀਂ ਇੱਥੋਂ ਤੁਸੀਂ ਤੁਸੀਂ ਅੰਦਾਜ਼ਾ ਲਾਓ ਕਿ ਆਹ ਜਿਹੜਾ ਜਿਹੜੀ ਇਹ ਅੱਗੇ ਤੀਹ ਚਾਲੀ ਡੇਰੇ ਆ, ਤੀਹ ਚਾਲੀ ਡੇਰੇ ਆ, ਉਹਨਾਂ ਨੂੰ ਇਹ ਗਲੀ ਜਾਂਦੀ ਜਿਹੜੀ ਕੱਚੇ ਆੜੇ ਇੱਟਾਂ ਦੀ ਜਿਹੜੀ ਸੜਕ ਜਾਂਦੀ ਹੈ। ਰੋਜ਼ ਬੱਚੇ ਸਕੂਲ ਜਾਂਦੇ ਆ, ਬੱਚਿਆਂ ਦੇ ਸਕੂਲ ਦੇ ਪੇਪਰ ਵੀ ਨੇੜੇ ਆ ਰਹੇ ਆ, ਉਹਨਾਂ ਸਵੇਰੇ ਵੀ ਜਾਣਾ, ਉਹਨਾਂ ਸ਼ਾਮ ਨੂੰ ਵੀ ਆਉਣਾ। ਤੇ ਇਹ ਇਹਨੇ ਇਹ ਕਹਿੰਦੇ ਆ ਕਿ ਅਸੀਂ ਇੱਟਾਂ ਵੀ ਪੁੱਟ ਦੇਣੀਆਂ ਆ, ਮਿੱਟੀ ਵੀ ਪਾ ਦੇਣੀ ਆ, ਤੇ ਇਹ ਇਹਨੂੰ ਚੌੜੀ ਵੀ ਕਰ ਦੇਣਾ। ਜੇ ਚੌੜੀ ਕਰਦੇ ਆ ਤੇ ਇਹ ਤੁਸੀਂ ਦੇਖੋ ਵੀ ਇੱਥੇ ਤੱਕ ਅੱਧ ਤੱਕ ਤੇ ਇਹ ਚੌੜੀ ਕਰਕੇ ਇਹਨੂੰ ਲੈ ਆਉਣਗੇ, ਤੇ ਅੱਗੇ ਫੋਰੈਸਟ ਡਿਪਾਰਟਮੈਂਟ ਦਾ ਆ ਉਹ ਰੋਕਿਆ, ਉਹ ਵੀ ਨਹੀਂ ਵੱਢਦੇ, ਤੇ ਫਿਰ ਇਹ ਲੋਕਾਂ ਦਾ ਲਾਂਘਾ ਕਿੱਦਾਂ ਬਣੂਗਾ? ਹਾਂਜੀ, ਬੱਚਿਆਂ ਦਾ ਵੀ ਨੁਕਸਾਨ ਹੋ ਰਿਹਾ, ਗੰਨੇ ਦਾ ਵੀ ਸੀਜ਼ਨ ਆ, ਲੋਕਾਂ ਆਪਣੀਆਂ ਟਰਾਲੀਆਂ ਵੀ ਲੈ ਕੇ ਜਾਣੀ, ਆਪਣੀ ਫਸਲ ਵੀ ਲੈ ਕੇ ਜਾਣੀ ਆ।
ਆਮ ਲਾਂਘਾ ਬੰਦ ਹੋ ਜਾਂਦਾ।
ਆਮ ਲਾਂਘਾ ਜਿਹੜਾ ਉਹ ਬੰਦ ਹੋ ਗਿਆ, ਉਹਦੇ ਬਾਰੇ ਕਿਸੇ ਨੇ ਕੋਈ ਸੋਚਿਆ ਹੀ ਨਹੀਂ ਕਿ ਲੋਕਾਂ ਦਾ ਬਣੂਗਾ ਕੀ।
ਤੇ ਠੇਕੇਦਾਰ ਕਹਿੰਦੇ ਆ ਵੀ ਤੁਸੀਂ ਇਹ ਰਾਹ ਹੀ ਕਿਉਂ ਬਣਾਇਆ ਨਹਿਰ ਤੇ?
ਨਹੀਂ ਜੀ, ਇਹ ਨਹਿਰ ਦਾ ਰਸਤਾ ਤੇ ਅੱਜ ਦਾ ਥੋੜਾ ਬਣਿਆ, ਨਹਿਰਾਂ ਦੇ ਰਸਤੇ ਦੇ ਬੜੇ ਚਿਰਾਂ ਦੇ ਬਣੇ ਆ, ਇਹ ਬਕਾਇਦਾ ਕਾਟ ਬਣ ਕਰਕੇ ਬਣੇ ਇਹ ਰਸਤੇ, ਇਹ ਨਹਿਰਾਂ ਦੇ ਹੈ ਨਹੀਂ ਕਿ ਲੋਕਾਂ ਦੇ ਆਵਾਜਾਈ ਵਾਸਤੇ।
ਇਹ ਹੋਇਆ ਵਾ ਇਕੱਠ ਵੀ ਜਿਹੜਾ ਸੂਆ ਵਾ ਇਹਨੂੰ ਇਹ ਵੱਡਾ ਕਰ ਰਹੇ ਆ, ਤੇ ਚਲੋ ਗਵਰਨਮੈਂਟ ਦੇ ਕੰਮ ਆ ਕਰਨ, ਪਰ ਸੰਗਤ ਨੂੰ ਤੰਗੀ ਇਹ ਆ ਰਹੀ ਆ ਕਿ ਜਿਹੜੀਆਂ ਪਟੜੀਆਂ ਇੱਟਾਂ ਲੱਗੀਆਂ ਵਧੀਆ ਬਣਾਈਆਂ ਲੋਕਾਂ ਦੇ ਆਉਣ ਜਾਣ ਨਾਲ, ਲੋਕਾਂ ਦੀਆਂ ਬਹਿਕਾਂ ਵਾ ਇੱਥੇ, ਲੋਕੀ ਰਾਤ ਬਰਾਤੇ ਜਾਂਦੇ ਆ, ਆਉਂਦੇ ਆ, ਗੰਨਾ ਕੱਢਦੇ ਆ, ਆਪਣੀਆਂ ਗੱਡੀਆਂ ਲੈ ਕੇ ਆਉਂਦੇ ਆ। ਇਹ ਰਸਤਾ ਸਾਰਾ ਇਹਨਾਂ ਨੇ ਬੰਦ ਕਰ ਦਿੱਤਾ, ਲੋਕਾਂ ਦਾ ਮੋਟਰਸਾਈਕਲ ਵੀ ਨਹੀਂ ਲੰਘਦਾ ਪਿਛਲੇ ਪਾਸੇ ਜਿੱਥੋਂ ਸ਼ੁਰੂ ਕੀਤਾ, ਤੇ ਹੁਣ ਉਹ ਰਾਹ ਬੰਦ ਹੋਣ ਕਰਕੇ ਲੋਕ ਤੰਗ ਆ ਵੀ ਅਸੀਂ ਜਾਣਾ ਕਿੰਦੀ ਆ, ਲੰਘਣਾ ਕਿੰਦੀ ਆ।
ਪਹਿਲਾਂ ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਮਸਲਾ ਇਹ ਹੈ ਜੀ, ਸਾਡੇ ਜਿਹੜੇ ਰਸਤੇ ਨੇ ਨਹਿਰ ਦੇ ਨਾਲ ਰਸਤੇ ਬਣੇ ਨੇ, ਤੇ ਨਹਿਰ ਬਣਾਉਣ ਦੇ ਨਾਂ ਤੇ ਇਹ ਠੇਕੇਦਾਰ ਜਿਹੜੇ ਉਹ ਰਸਤੇ ਆ ਖੁਰਦ-ਬੁਰਦ ਕਰੀ ਜਾ ਰਹੇ ਨੇ। ਤੇ ਨਹਿਰ ਦੇ ਉੱਤੇ ਜਿਹੜਾ ਸਾਡਾ ਰਸਤਾ ਆ ਪਿਛਲੇ ਪੰਜਾਹ ਸਾਲਾਂ ਤੋਂ ਕੱਚਾ ਹੈ, ਉਹਦੇ ਉੱਤੇ ਹੁਣ ਇੱਟ ਲੱਗੀ ਆ। ਇੱਟ ਵੀ ਗੌਰਮੈਂਟ ਸਰਕਾਰ, ਪੰਜਾਬ ਸਰਕਾਰ ਦੀ ਲੱਗੀ ਹੋਈ ਆ, ਤੇ ਉਹ ਜਿਹੜੀ ਇੱਟ ਆ ਤੇ ਰਸਤਾ ਸਾਰਾ ਉਹ ਖੁਰਦ-ਬੁਰਦ ਹੋ ਜਾ ਹੋਣ ਜਾ ਰਿਹਾ। ਅਸੀਂ ਸਾਡੀ ਠੇਕੇਦਾਰਾਂ ਨੂੰ ਔਰ ਇਹਨਾਂ ਦੇ ਮਹਿਕਮੇ ਨੂੰ ਇਹੋ ਹੀ, ਨਹਿਰੀ ਮਹਿਕਮੇ ਨੂੰ ਇਹੋ ਹੀ ਬੇਨਤੀ ਆ ਵੀ ਸਾਨੂੰ ਜਿੱਦਾਂ ਦਾ ਰਸਤਾ ਸਾਡਾ ਜੇ ਜੇ ਇਹਨਾਂ ਢਾਉਣਾ ਵੀ ਆ ਤੇ ਇਹ ਰਸਤਾ ਸਾਨੂੰ ਉੱਦਾਂ ਦਾ ਬਰਕਰਾਰ ਬਣਾ ਕੇ ਦੇਣ, ਉੱਦਾਂ ਹੀ ਇੱਟ ਲਗਾ ਕੇ ਦੇਣ। ਹੁਣ ਹਾਲ ਦੀ ਘੜੀ ਤੇ ਅਸੀਂ ਠੇਕੇਦਾਰ ਨੂੰ ਇਹ ਕਿਹਾ ਵੀ ਇੱਥੇ ਜਦੋਂ ਵੀ ਤੁਸੀਂ ਆਉਣਾ ਵਾ ਸਾਡੇ ਪੁੱਛੇ ਤੋਂ ਬਿਨਾਂ ਇੱਥੇ ਕੰਮ ਨਹੀਂ ਕਰਨਾ, ਕਿਉਂਕਿ ਜੇ ਅੱਜ ਸੌ ਬੰਦਾ ਕੱਲ੍ਹ ਨੂੰ ਇੱਥੇ ਹਜ਼ਾਰ ਵੀ ਹੋ ਸਕਦਾ। ਕਿਸਾਨ ਯੂਨੀਅਨ ਵਾਲੇ ਵੀ ਸਾਰੇ ਆਏ ਨੇ।
ਪਿੰਡ ਨੇ ਰੋਕਿਆ, ਘਰਾਂ ਨੇ ਰੋਕਿਆ, ਸਾਡਾ ਰਸਤਾ ਪੜਦੇ ਪਏ, ਨਹਿਰ ਦੀ ਪਲੜੀ ਆ, ਸਰਕਾਰੀ ਜਗ੍ਹਾ।
ਕੀ ਕੀ ਕਹਿੰਦੇ ਆ ਪਿੰਡ? ਹਾਂ, ਨਹਿਰ ਦੀ ਪੱਟੜੀ
ਨਹਿਰ ਦੀ ਪਲੜੀ ਆ ਵੀਰੇ, ਸਰਕਾਰੀ ਆ, ਕੋਈ ਜ਼ਮੀਨ ਦੀ ਜ਼ਮੀਨ ਤਾਂ ਹੈ ਨਹੀਂ ਕਿਸੇ ਦੀ, ਇਹ ਧੱਕਾ ਕਰ ਰਹੇ ਆਪਾਂ ਕਹਿੰਦਾ।
ਪਰ ਉੱਥੇ ਰਾਹ ਬਣੇ ਸੀ ਨਾ ਲੋਕਾਂ ਦੇ।
ਰਾਹ ਫਿਰ ਗਲਤ ਹੀ ਕਿਉਂ ਬਣਾਇਆ ਉਹਨਾਂ ਨੇ? ਗਲਤ ਆਪਾਂ ਗਲਤ ਕਹਿੰਦੇ ਆ।
ਨਹੀਂ, ਹੁਣ ਹੁਣ
ਹਾਂਜੀ, ਮੌਕਾ ਵੇਖਣ ਸਾਡਾ ਕੰਮ ਜੀ ਰੋਕਿਆ ਗਿਆ। ਇਹ ਪਲੜੀ ਆ ਨਹਿਰ ਦੀ, ਇੱਟਾਂ ਲੱਗੀਆਂ ਹੋਈਆਂ ਉੱਤੇ, ਤਾਂ ਕਰਕੇ ਸਾਡਾ ਰਸਤਾ ਬੰਦ ਹੁੰਦਾ ਤੇ ਉਹਨਾਂ ਕੰਮ ਬੰਦ ਕਰਾਤਾ।
ਹੂੰ।
ਚਾਰ ਦਿਨ ਹੋ ਗਏ ਕੰਮ ਬੰਦ ਹੋਏ ਨੂੰ ਤੇ ਬੰਦ ਕੀਤਾ, ਇਹ ਬੰਦ ਕਰਤਾ ਜੀ।
ਨਹੀਂ ਤੇ ਇਹ ਰਸਤਾ ਬਣੂਗਾ ਵੈਸੇ ਵੈਸੇ? ਇਹ ਤਾਂ ਮਹਿਕ ਮਹਿ ਪਰ ਲੋਕਾਂ ਨੂੰ ਕੀ ਖਦਸ਼ਾ, ਲੋਕਾਂ ਨੂੰ ਖਦਸ਼ਾ ਕੀ ਹੈ?
ਰਸਤਾ ਬਣੂ, ਕੱਚੀ ਪਲੜੀ ਬਣੂਗੀ, ਬਾਕੀ ਜਿਹੜਾ ਪੱਕਾ ਕਰਨਾ ਉਹ ਨਹਿਰ ਮਹਿਕਮਾ ਜਾਣੇ। ਲੋਕਾਂ ਨੂੰ ਇਹ ਵੀ ਸਾਨੂੰ ਬਣਾ ਕੇ ਨਹੀਂ ਦਿੱਤਾ ਜਾਣਾ, ਵੀ ਮੰਨ ਲਓ ਮਨ ਨਹੀਂ ਖੜ ਰਿਹਾ ਉਹਨਾਂ ਦਾ।
ਹੂੰ।
ਇਹ ਇੱਟਾਂ ਲੱਗੀਆਂ ਹੋਈਆਂ ਉਹਨਾਂ ਦੀਆਂ।
ਤੁਸੀਂ ਮਹਿਕਮੇ ਨੂੰ ਜਾਣੂ ਕਰਾਇਆ ਇਹਦੇ ਬਾਰੇ?
ਹਾਂ ਕਰਿਆ ਜੀ, ਆ ਪਾ ਦੀਆਂ ਵੀਡੀਓ, ਪਾ ਦੀਆਂ, ਫੋਟੋ ਪਾ ਦੀਆਂ, ਉਹਦੇ ਕਰਦੇ ਗੱਲ ਆਉਣੇ ਆ ਜੀ।
ਕੀ ਕਹਿੰਦੇ, ਕੀ ਕਹਿੰਦੇ ਅਧਿਕਾਰੀ?